ਜੈ ਸ਼੍ਰੀ ਰਾਮ!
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 ਦੇਖ ਸਕਦੇ ਹੋ ਕਿ ਜਿੱਥੇ ਗਾਈਆਂ ਕਿਸ ਤਰੀਕੇ ਬੰਨੀਆਂ ਹੋਈਆਂ ਜੀ ਪਿੱਛੇ। ਤਸਵੀਰਾਂ ਦੇ ਰਿਹਾ ਤੁਹਾਨੂੰ jalandhar ਦੇ ਥਾਣਾ 8 ਦੇ ਬਾਹਰ ਦੀਆਂ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ। ਸੋ jalandhar ਦੇ ਵਿੱਚ ਗਊ ਜਿਹੜਾ truck ਆ ਗਊਆਂ ਦਾ ਫੜਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸਾਰੇ ਹੀ ਜਿਹੜੇ ਗਊ ਭਗਤ ਨੇ, ਗਊ ਰਕਸ਼ਕ ਨੇ ਖੜੇ ਹੋਏ ਨੇ ਔਰ ਪਹਿਲਾਂ ਵੀ ਇਸ ਜਗ੍ਹਾ ਦੇ ਉੱਪਰ ਜਿਹੜਾ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਜਿਹੜੇ ਆ truck ਫੜੇ ਗਏ ਨੇ। ਔਰ ਦੇਖੋ ਪਿੱਛੇ ਜਿਹੜਾ ਗਾਈਆਂ ਦਾ ਭਰਿਆ truck ਹੈ ਜਿਹੜਾ ਕਿ jalandhar ਦੇ ਪਠਾਨਕੋਟ ਚੌਂਕ ਤੋਂ ਫੜਿਆ ਗਿਆ। ਉਹ ਗੱਲ
ਗੁਪਤ ਸੂਚਨਾ ਮਿਲੀ ਸੀ ਕਿ ਗਾਈਆਂ ਨਾਲ ਦੋ ਗੱਡੀ ਦੀ ਇਨਫੋਰਮੇਸ਼ਨ ਸੀ, ਇੱਕ ਜਿਹੜੀ ਗੌਮਾਸ ਦੀ ਤੇ ਇੱਕ ਜਿਹੜੀ ਗਾਈਆਂ ਨਾਲ ਭਰੀ ਹੋਈ ਗੱਡੀ ਦੀ। ਦੋਨੋਂ ਮਹਿੰਦਰਾ ਪਿਕਅਪ ਸੀਗੀ। ਮਹਿੰਦਰਾ ਪਿਕਅਪ ਜਿਹੜਾ ਉਹ ਕਾਬੂ ਹੋ ਗਿਆ ਆ ਤੇ ਜਿਹੜਾ ਗੌਮਾਸ ਦਾ ਆ ਉਹ ਹਜੇ ਤੱਕ ਕਾਬੂ ਨਹੀਂ ਹੋਇਆ। ਸਾਡੀ ਟੀਮ ਲੱਗੀ ਹੋਈ ਹੈ, ਜਿੱਦਾਂ ਹੀ ਇਨਫੋਰਮੇਸ਼ਨ ਮਿਲਦੀ ਹੈ ਉਹ ਵੀ ਤੁਹਾਨੂੰ ਪਤਾ ਲੱਗ ਜਾਏਗਾ। ਤੇ ਦੋ ਬੰਦੇ ਸਵਾਰ ਸੀ, ਇੱਕ ਫਰਾਰ ਹੋ ਗਿਆ ਤੇ ਦੂਜਾ ਬੰਦਾ ਜਿਹੜਾ ਅਸੀਂ ਕਾਬੂ ਕੀਤਾ ਹੈ। ਇਸ ਨੂੰ ਅਸੀਂ ਪੁੱਛਿਆ ਵੀ ਗਾਈਆਂ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਦਾ ਕੋਈ ਸਪਸ਼ਟੀਕਰਨ ਵਧੀਆ ਜਿਹਾ ਜਵਾਬ ਨਹੀਂ ਦਿੱਤਾ। 6 ਜੂਨ ਆ ਗਿਆ ਹੈ, 6 ਜੂਨ ਹੈ, ਬੱਕਰੀ ਈਦ ਹੈ। ਬੱਕਰੀ ਈਦ ਕਰਕੇ ਜਿਹੜੀਆਂ ਗਾਈਆਂ ਜਿਹੜੀਆਂ ਉਹ ਵੱਢਣ ਲਈ ਜੰਮੂ ਕਸ਼ਮੀਰ ਜਾਂ ਹੋਰ ਜਿਹੜੇ ਤਸਕਰ ਹੈਗੇ ਆ, ਲੋਕਲ ਜਿਹੜੇ ਤਸਕਰ taskari ਕਰਦੇ ਗਾਈਆਂ ਦੀ ਲੈ ਕੇ, ਉਹ ਜਿਹੜੇ ਐਕਟਿਵ ਹੋਏ ਪਏ ਨੇ। ਅਸੀਂ ਉਹਨਾਂ ਨੂੰ ਸਾਫ਼ ਲਫ਼ਜ਼ਾਂ ਨਾਲ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਅਸੀਂ ਜਿਹੜੀ ਹੈ ਗਊ ਮਾਤਾ ਵੱਢਣ
ਜਿਹੜਾ ਕਿ ਜਿਹੜੇ ਗਊ ਰਕਸ਼ਕ ਆ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਠਾਨਕੋਟ ਚੌਂਕ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਫੜਿਆ ਗਿਆ। ਇਹ ਗੱਡੀ ਨੰਬਰ ਵੀ ਤੁਸੀਂ ਦੇਖ ਸਕਦੇ ਹੋ, PB08 ਜਿਹੜਾ 5 AP 2325 ਦਾ ਨੰਬਰ ਹੈ। ਔਰ
ਜਿਹੜਾ ਮਾਲਕ ਸੀਗਾ ਉਹ ਵੀ ਅਸੀਂ ਮੌਕੇ ਤੇ ਫੜ ਲਿਆ ਆ ਉਹਦਾ ਨਾਮ ਸੁਖਵਿੰਦਰ ਸਿੰਘ ਟੋਨੀ, ਮਾਣਕ ਢੇਰੀਆਂ ਪਿੰਡ ਤੋਂ ਹੈਗਾ।
ਜੀ।
ਗਾਈਆਂ ਫੜਨ ਦਾ ਮਤਲਬ ਇਹ ਨਹੀਂ ਹੈਗਾ ਕਿ ਹਾਂਜੀ ਤੁਸੀਂ ਇਹ ਪਠਾਨਕੋਟ ਬਾਈਪਾਸ ਤੋਂ ਹਰ ਇੱਕ ਗਾਂ ਜਾ ਰਹੀ ਇੱਥੋਂ ਕੱਟ ਕੇ ਵੀ ਜਾ ਰਹੀ ਹੈ, ਇੱਥੋਂ ਰਿਲੀਜ਼ ਹੋ ਕੇ ਵੀ ਜਾ ਰਹੀ ਹੈ। ਇਸ ਹਿੰਦੂਆਂ ਨੂੰ ਮੈਂ ਵੀ ਇੰਨਾ ਇੰਨਾ ਜਾਗਰੂਕ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਇੰਨੀ ਗੱਲ ਆ ਕਿ ਤੁਸੀਂ ਇੰਨਾ ਦੁੱਧ ਪੀਂਦੇ ਹੋ ਤੇ ਤੁਸੀਂ ਰਕਸ਼ਾ ਵੀ ਇੰਨਾ ਤੁਸੀਂ ਖੁਦ ਕਰਨੀ ਹੈ। ਇਹ ਸਾਰੀ ਮਿਲੀ ਭਗਤ ਹੈ ਜੀ, ਜੀਵ ਬਖਸ਼ਾਂ ਨੂੰ ਕੁਛ ਨਹੀਂ ਹੈਗਾ ਜੀ। ਤੁਸੀਂ ਇੰਨਾ ਸਵੇਰੇ ਉੱਠ ਕੇ ਦੁੱਧ ਪੀਂਦੇ ਹੋ, ਖਾਂਦੇ ਪੀਂਦੇ ਹੋ, ਤੁਹਾਡੇ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਂਦੇ ਹੋ, ਤੁਸੀਂ ਰਕਸ਼ਾ ਕਰਨੀ ਵੀ ਤੁਸੀਂ ਖੁਦ ਆ। ਇਹ ਰਕਸ਼ਾ ਕਰਨਾ ਸਾਡਾ ਜ਼ਿੰਮੇਵਾਰੀ ਨਹੀਂ ਕਿ ਸਰ, ਰਕਸ਼ਾ ਕਰਨੀ ਸਾਰੇ ਜ਼ਿੰਮੇਵਾਰੀ ਹੈਗੀ ਆ। ਜੇ ਅਸੀਂ ਅੱਧੀ ਰਾਤੀ, ਇੰਨਾ ਟਾਈਮ ਹੋ ਗਿਆ ਵਾ, 1:30 ਵੱਜ ਗਿਆ ਵਾ, ਅਸੀਂ ਅੱਧੀ ਰਾਤੀ ਆ ਕੇ
ਕਿਉਂਕਿ ਸੰਗਠਨ ਹੀ ਹਰ ਵਾਰੀ ਅੱਗੇ ਆਉਂਦੇ ਨੇ, ਸੰਗਠਨ ਹੀ ਫੜਦੇ ਨੇ, ਕੰਮ ਪ੍ਰਸ਼ਾਸਨ ਦਾ। ਪ੍ਰਸ਼ਾਸਨ ਜੇ ਇਹ ਚੀਜ਼ ਜਿੰਨੀ, ਹਾਂ।
ਤੁਸੀਂ ਜਿੰਨੀ ਵਾਰ ਦੇਖੋਗੇ ਕੋਈ 3 ਨੰਬਰ, ਕੋਈ 5 ਨੰਬਰ, ਕੋਈ 4 ਨੰਬਰ ਨਹੀਂ ਗਊ ਮਾਸ ਫੜਿਆ ਜਾਂਦਾ। ਜਦੋਂ ਫੜਿਆ ਜਾਂਦਾ 8 ਨੰਬਰ ਫੜਿਆ ਜਾਂਦਾ। ਫੜਾ ਕੇ ਜਾਂਦੇ ਆ ਜਾਂ ਕੁਛ ਵੀ ਕਰਕੇ ਜਾਂਦੇ, ਕਾਲਾ ਮਾਲਾ ਹੋ ਗਏ, ਉਹ 3-4 ਦਿਨ ਬਾਅਦ ਪਤਾ ਨਹੀਂ ਲੱਗਦਾ। ਉਹ ਬਾਅਦ ਚੋਂ ਕਹਿੰਦੇ ਜੀ ਹਾਂਜੀ ਮਾਸ ਕੋਈ ਹੋਰ ਫਰੋਜ਼ਨ ਸੀਗਾ ਜਾਂ ਫਲਾਣਾ ਸੀਗਾ, ਫਲਾਣਾ ਢਮਕਾਣਾ ਸੀਗਾ, ਉਹ ਉਸ ਕੇਸ ਨੂੰ ਇਹ ਖਤਮ ਕਰ ਦਿੰਦੇ ਨੇ।
ਸਰ, ਇੱਕ ਹੋਰ ਸਵਾਲ ਆ, ਤੁਸੀਂ ਜ਼ਿਕਰ ਕੀਤਾ ਕਿ ਹਰ ਵਾਰੀ ਜਦੋਂ ਵੀ ਕੋਈ ਚੀਜ਼ ਫੜਦੇ ਆ, ਗੱਡੀ ਫੜਦੇ ਆ, ਪਰ ਇਸ ਏਰੀਏ ਪੱਕਾ ਨਾਕਾਬੰਦੀ ਕਿਉਂ ਨਹੀਂ ਕੀਤੀ ਜਾਂਦੀ? ਕਿਉਂਕਿ ਜੇ ਪਤਾ ਹੀ ਹੈ ਕਿ ਇੱਥੋਂ ਲੰਘਣੀ ਗੱਡੀ, ਇੱਥੇ ਹੀ ਫੜੀ ਜਾਂਦੀ।
ਨਾਕਾ ਹੋ ਹੀ ਨਹੀਂ ਸਕਦਾ। ਪੱਕਾ ਨਾਕਾ ਅਸੀਂ ਲਾ ਕੇ ਬੈਠੇ ਆ। ਅਸੀਂ ਪ੍ਰਾਈਵੇਟ ਬੰਦੇ ਆ, ਸਰਕਾਰੀ ਬੰਦੇ ਪੈਸੇ ਖਾ ਰਹੇ ਆ, ਪ੍ਰਾਈਵੇਟ ਬੰਦੇ ਆਪਣੀ ਡਿਊਟੀ ਨਿਭਾ ਰਹੇ ਆ। ਅਸੀਂ ਉੱਤੋਂ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਹੈ ਕਿ ਇੱਥੋਂ ਗੱਡੀ ਨਿਕਲਣ ਵਾਲੀ ਹੈ।
ਕਿ ਇਦਾਂ ਹੁੰਦਾ ਹੈ, ਇਦਾਂ।
ਪਰ ਦੇਖੋ ਇੰਨਾ ਕੁਝ ਹੋ ਗਿਆ ਭਾਜੀ, ਇੱਕ ਸਵਾਲ ਹੈ, ਇੰਨਾ ਕੁਝ ਹੋ ਜਾਂਦਾ, ਅੱਗੇ ਵੀ ਗੱਡੀਆਂ ਕਈ ਵਾਰ ਫੜੀਆਂ ਗਈਆਂ, ਸਾਲ 'ਚ ਮੈਨੂੰ ਲੱਗਦਾ 7, 8, 10 ਵਾਰੀ ਗੱਡੀਆਂ ਫੜੀਆਂ ਗਈਆਂ, ਥੋੜੇ ਦਿਨ ਪਹਿਲਾਂ ਹੀ ਫੜੀਆਂ ਗਈਆਂ, ਪਰ ਸਰਕਾਰ ਦੇ ਕੋਈ ਅਧਿਕਾਰੀ ਦਾ ਕੋਈ ਬਿਆਨ ਕਿਉਂ ਨਹੀਂ ਆਉਂਦਾ ਸਾਹਮਣੇ ਕਿ ਅਗਰ ਗਊ
ਬੇਨਤੀ ਕਰਦੇ ਆ, ਜੇ ਸਰਕਾਰੀ ਅਹੁਦਾ ਨਹੀਂ ਸਾਂਭਿਆ ਜਾਂਦਾ ਤੁਸੀਂ ਪ੍ਰਾਈਵੇਟ ਬੰਦਿਆਂ ਨੂੰ ਦੇ ਦਿਓ ਸਰਕਾਰੀ ਅਹੁਦਾ, ਪ੍ਰਾਈਵੇਟ ਟੈਂਡਰ ਦੇ ਦਿਓ, ਅਸੀਂ ਸਾਂਭ ਕੇ ਕਰਦੇ ਉਹਨਾਂ ਨੂੰ।
ਜੀ, ਕਿਉਂਕਿ ਜਾਂ ਤਾਂ
ਤੁਸੀਂ ਸਾਨੂੰ ਦਿਓ, ਤੁਸੀਂ ਸਾਨੂੰ ਸਾਡੀ ਜ਼ਿੰਮੇਵਾਰੀ ਦਿਓ, ਸਾਡੇ ਸਾਰਾ ਕੁਝ ਰੱਖੋ ਕਿ ਹਾਂ ਵੀ ਅਸੀਂ ਗੱਡੀ ਫੜੀਏ, ਅਸੀਂ ਬੰਦੇ ਨਾਲ ਜੋ ਮਰਜ਼ੀ ਕਰੀਏ। ਬਟ ਤੁਹਾਨੂੰ ਇਹਦੀ ਪੁਸ਼ਟੀ ਕਰਨ ਅਸੀਂ ਇਹ ਦੇਵਾਂਗੇ ਕਿ ਜਦੋਂ ਤੱਕ 100% ਬੰਦੇ ਨਾਲ ਨਾ ਹੋਵੇ ਨਾ ਕਿ ਹਾਂ ਵੀ ਇਹ ਬੰਦੇ ਨੇ ਪੂਰਾ ਜੁਰਮ ਕੀਤਾ ਵਾ, ਅਸੀਂ ਤਦ ਤੱਕ ਉਹਨੂੰ ਕੁਝ ਨਹੀਂ ਕਵਾਂਗੇ। ਉਸ ਤੋਂ ਬਾਅਦ ਅਸੀਂ ਉਹਦੀ ਲੱਤ ਤੋੜੀਏ, ਉਹਦੀ ਬਾਂਹ ਤੋੜੀਏ, ਜੋ ਮਰਜ਼ੀ ਕਰੀਏ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਉਹ ਸਰਕਾਰ ਜ਼ਿੰਮੇਵਾਰ ਹੋਊਗੀ।
ਸੋ ਬਿਲਕੁਲ ਜੀ, ਗੁੱਸੇ ਦੇ ਵਿੱਚ ਆ ਗਏ ਨੇ ਸਾਰੇ, ਕਿਉਂਕਿ ਇਹ ਮਾਹੌਲ ਇਦਾਂ ਦਾ।
ਸਿਕਿਉਰਿਟੀ ਚਾਹੀਦੀ ਹੈ, ਨਾ ਸਾਨੂੰ ਗੱਡੀਆਂ ਚਾਹੀਦੀਆਂ, ਕੁਛ ਨਹੀਂ ਚਾਹੀਦਾ। ਅਸੀਂ ਆਮ ਬੰਦੇ ਆ, ਸਾਨੂੰ ਸਿਰਫ ਇੰਨਾ ਕੁ ਅਧਿਕਾਰ ਚਾਹੀਦਾ ਕਿ ਸਾਡੀ ਇੱਥੇ ਸੁਣੀ ਜਾਏ।
ਜੀ।
ਥਾਣਿਆਂ ਵਿੱਚ ਅਧਿਕਾਰ ਹੀ ਨਹੀਂ।
ਕਾਰਵਾਈ ਦੀ ਮੇਨ ਕਿ ਕਾਰਵਾਈ ਹੋਣੀ ਚਾਹੀਦੀ।
ਅਸੀਂ ਕਿੱਥੇ ਜਾਵਾਂਗੇ?
ਸੋ ਮੌਕੇ ਦੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਇਸ ਵੇਲੇ ਥਾਣਾ ਡਿਵੀਜ਼ਨ ਨੰਬਰ 8 ਦੇ ਬਾਹਰ ਦੀਆਂ ਜਿਹੜੀਆਂ ਸਾਂਝੀ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਗੱਡੀ ਜਿਹੜੀ ਗਊਆਂ ਦੀ ਫੜੀ ਗਈ ਹੈ, ਉੱਥੇ ਜਿਹੜੇ ਡਿਊਟੀ ਅਫਸਰ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਕਰਦੇ ਹਾਂ। ਹਾਂਜੀ ਸਰ, ਕੀ ਮਾਮਲਾ ਕੀ ਸੀਗਾ?
ਹਾਂਜੀ।
ਕੀ ਮਾਮਲਾ ਹੈ ਕਿ ਕਿੱਥੋਂ ਗੱਡੀ ਜਿਹੜੀ ਲੈ ਕੇ ਆਏ ਜੀ?
ਪਤਾ ਨਹੀਂ, ਮੈਂ ਇਹ ਲੈ ਕੇ ਆਏ ਭਾਜੀ ਹੁਣੇ।
ਹਾਂਜੀ, ਤੇ ਸਰ ਕਈ ਅੱਗੇ ਵੀ ਕਹਿੰਦੇ ਕਈ ਵਾਰੀ ਗੱਡੀਆਂ ਫੜੀਆਂ ਗਈਆਂ, ਪਰ ਕਾਰਵਾਈ ਨਹੀਂ ਜਿਹੜੀ ਕਹਿੰਦੇ ਕੀਤੀ ਜਾਂਦੀ, ਕੀ ਗੱਲਬਾਤ?
ਫੜੀ ਗਈ ਆ।
ਗੱਡੀ ਇਹ ਲੈ ਕੇ ਆਈ, ਪਠਾਨਕੋਟ ਚੌਂਕ ਲੈ ਕੇ ਆਏ ਆ।
ਹਾਂ, ਤੁਸੀਂ ਇਹ ਗੱਲ ਕਹੋ ਪਠਾਨਕੋਟ ਚੌਂਕ ਤੋਂ।
ਲਿਆ ਕੇ ਤਾਂ ਅਸੀਂ
ਤੁਸੀਂ ਇਹ ਆਪਣੀ ਡਿਊਟੀ ਤੋਂ ਇਹ ਨਾ ਜਾਓ ਕਿ ਇਹ ਫੜ ਕੇ ਲਿਆਏ ਆ।
ਨਹੀਂ, ਲਿਆਏ।
ਇਹ ਫੜ ਕੇ ਇਹ ਲਿਆਏ ਆ, ਤੁਹਾਨੂੰ ਸਭ ਕੁਝ ਲਿਖਾਇਆ ਪਿਆ ਨਾ।
ਹਾਂਜੀ, ਲਿਖਿਆ ਜੀ।
ਤੁਸੀਂ ਦੱਸ ਸਕਦੇ ਹੋ ਕਿੱਥੇ ਫੜ ਕੇ ਲਿਆਏ ਗੱਡੀ?
ਨਹੀਂ ਸਰ।
ਪਠਾਨਕੋਟ ਚੌਂਕ 'ਚ ਲਿਆਂਦੀ ਫੜ ਕੇ ਇਹਨਾਂ ਨੇ।
ਹਾਂ, ਤੁਸੀਂ ਇਹ ਸਪਸ਼ਟ ਕਰੋ ਜੀ।
ਹਾਂਜੀ, ਹਾਂਜੀ।
ਤੁਸੀਂ ਕਹਿੰਦੇ ਆਹ ਲੈ ਕੇ ਆਏ ਆ ਜੀ।
ਨਹੀਂ, ਮੈਂ ਉਹੀ ਕਹਿੰਦਾ, ਲੈ ਕੇ ਤੁਸੀਂ ਆਏ ਨਾ ਭਾਜੀ।
ਉਹ ਸਰ, ਤੁਹਾਡੀ ਜ਼ਿੰਮੇਵਾਰੀ, ਸਾਡੀ ਜ਼ਿੰਮੇਵਾਰੀ।
ਨਹੀਂ ਚਲੋ, ਉਹ ਲੈ ਕੇ ਫਿਲਹਾਲ ਦੀ ਘੜੀ ਉਹ ਕਹਿੰਦੇ ਜਿਹੜੇ ਤਿੰਨ ਵਿਅਕਤੀ ਅੰਦਰ ਬਿਠਾਏ ਆ, ਉਹਨਾਂ ਤੇ ਕਹਿੰਦੇ ਕੋਈ ਕਾਰਵਾਈ ਹਲੇ ਤੱਕ ਕੀਤੀ ਨਹੀਂ ਗਈ, ਕਹਿੰਦੇ ਉਹ ਅੰਦਰ ਏਸੀ ਰੂਮ 'ਚ ਉਹਨਾਂ ਨੂੰ ਬਿਠਾਇਆ ਪਿਆ।
ਭਾਜੀ, ਕਿਹੜਾ ਏਸੀ ਰੂਮ ਹੈ, ਦੱਸੋ?
ਪਤਾ ਨਹੀਂ।
ਜਿਹੜੇ ਭੱਜਣ ਮੈਂ ਅੱਗੇ
ਉਹਨਾਂ ਵੱਲੋਂ ਕਹੀ ਜਾ ਰਹੀ ਇੰਨੀ ਗੱਲ।
ਤੁਸੀਂ ਕਹਿ ਰਹੇ ਆ, ਮੈਨੂੰ ਤਾਂ ਪਤਾ ਨਹੀਂ।
ਨਹੀਂ ਨਹੀਂ, ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਏਸੀ ਰੂਮ 'ਚ ਕਹਿੰਦੇ ਬਿਠਾਇਆ।
ਬਿਠਾਣਾ ਤਾਂ ਪੈਣਾ ਕਿਤੇ ਕਿਸੇ ਪਾਸੇ ਭਾਜੀ।
ਨਹੀਂ ਨਹੀਂ, ਇੱਕ ਚੀਜ਼ ਦੇਖੋ।
ਹਵਾਲਾ ਤਾਂ ਉਦੋਂ ਦਵਾਂਗੇ ਪਰਚਾ ਦਰਜ।
ਸਰ ਗੁਰਮੇਲ ਜੀ, ਗੱਲ ਸੁਣੋ।
ਹਵਾਲਾ ਤੋਂ ਬਗੈਰ ਜਦੋਂ ਪਰਚਾ ਦਰਜ ਹੋਇਆ, ਹਵਾਲਾ ਨਹੀਂ ਵਾੜ ਸਕਦੇ।
ਬਿਲਕੁਲ ਬਿਲਕੁਲ, ਅਸੀਂ ਮੰਨਦੇ ਹਾਂ ਕਿ ਤੁਸੀਂ ਹਵਾਲਾ 'ਚ ਨਹੀਂ ਦੇ ਸਕਦੇ। ਇੱਕ ਚੀਜ਼ ਹੈ, ਅੱਗੇ ਵੀ ਕਈ ਵਾਰ ਗੱਡੀਆਂ ਜਿਹੜੀ ਕਿ ਪਿੱਛੇ ਵੀ ਥੋੜੇ ਦਿਨ ਪਹਿਲਾਂ ਗੱਡੀ ਫੜੀ ਗਈ ਸੀ, ਪਰ ਹਰ ਵਾਰ ਵਿਅਕਤੀ ਜਿਹੜੇ ਇਦਾਂ ਹੀ ਕੰਮ ਕਰਦੇ ਨੇ, ਹਰ ਵਾਰ ਜਿਹੜਾ ਨਿਬੜ ਜਾਂਦਾ, ਬਾਅਦ ਵਿੱਚ ਪਤਾ ਨਹੀਂ ਲੱਗਦਾ ਕਿੱਥੇ ਗਏ ਕਿੱਥੇ ਨਹੀਂ। ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਇਸੇ
ਪਰਚੇ ਗੱਡੀਆਂ ਖੜੀਆਂ ਸਾਰੇ, ਪਰਚੇ ਦਿੱਤੇ ਆ ਵੀ ਆ ਦਿੱਤੇ ਆ। ਪਰਚੇ ਦੇ ਕੇ ਗੱਡੀਆਂ ਖੜੀਆਂ ਸਾਰੀਆਂ ਇੱਥੇ।
ਤੇ ਇਹ ਬੰਦਿਆਂ ਦਾ ਸ਼ਨਾਖਤ ਹੋਈ, ਕਿੱਥੇ ਦੇ ਰਹਿਣ ਵਾਲੇ, ਕੌਣ ਹੈ?
ਇਹ ਮਾਣਕ ਢੇਰੀ ਦੇ, ਇੱਥੇ ਉਹ ਐਡਰੈਸ ਲਿਖਾਇਆ ਇਹਨਾਂ ਨੇ। ਉਹ ਸ਼ਨਾਖਤ ਹੁਣ ਸਵੇਰੇ ਕਰਾਂਗੇ, ਰਾਤ ਨੂੰ 2 ਵਜੇ।
ਤੇ ਇਹਨਾਂ ਦਾ ਕੀ ਹੈਗਾ ਆਪਣਾ ਬੈਕਗ੍ਰਾਉਂਡ ਕੀ ਆ?
ਬੈਂਕ ਰੋਡ ਤੁਹਾਨੂੰ ਨਹੀਂ ਪਤਾ, ਹਾਲ ਤਾਂ ਸਾਡੇ ਕੋਲ ਆਏ ਆ, ਹਾਲੇ ਕਰਾਂਗੇ ਆਪਾਂ ਸਾਰਾ ਪੁੱਛਗਿੱਛ ਕਰਾਂਗੇ।
ਤੇ ਪਹਿਲਾਂ ਤਾਂ ਨਹੀਂ ਕੋਈ ਪਰਚਾ ਪੁਰਚਾ ਇਹਨਾਂ ਦੇ ਜਿਹੜੇ ਬੰਦੇ ਫੜੇ?
ਹੈ ਨਹੀਂ ਸਾਡੇ ਕੋਲ ਤਾਂ ਇੱਥੇ ਪਰਚੇ, ਮੈਂ ਤਾਂ ਕੋਈ ਦਿੱਤਾ ਨਹੀਂ ਤੇ ਹਾਲੇ ਕੋਈ।
ਅੱਛਾ ਜੀ, ਤੇ ਗੱਡੀ ਮਤਲਬ ਕਿਰਾਏ ਕਰੋਏ ਤੇ ਹੈ ਕਿ ਕਿੱਦਾਂ ਆਪਣੀ ਗੱਡੀ ਇਹਨਾਂ ਦੀ?
ਗੱਡੀ ਕਿਰਾਏ ਦੀ ਹੈ ਮੇਰੇ ਖਿਆਲ।
ਅੱਛਾ, ਰੈਂਟਡ ਗੱਡੀ ਹੈ।
ਹਾਂਜੀ, ਹਾਂਜੀ।
ਤੇ ਟੋਟਲ ਕਿੰਨੀਆਂ ਗਾਈਆਂ ਜੀ?
ਗਾਈਆਂ ਮੈਂ ਕਿਹਾ ਚਾਰ ਕੀ ਹੈ ਮੈਂ ਕਿਹਾ।
ਤੇ ਇੱਕ ਬੱਚਾ ਵੀ ਵਿੱਚ ਕਹਿੰਦੇ ਛੋਟਾ ਜਿਹਾ ਹੈਗਾ ਵਾ ਨਾਲ।
ਬੱਚਾ ਵੀ ਹੈਗਾ ਵਿੱਚ।
ਤੇ ਹੁਣ ਫਿਲਹਾਲ ਦੀ ਘੜੀ ਕੀ ਹੁਣ ਗੁਰਮੇਲ ਜੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਗਾਂ ਸੂਣ ਵਾਲੀ ਹੈਗੀ ਵਿੱਚ ਇੱਕ। ਕਾਰਵਾਈ ਬਿਆਨ ਲਿਖ ਲਿਆ ਉਹਨਾਂ ਦਾ।
ਕਿਉਂਕਿ ਉਹ ਕਹਿ ਰਹੇ ਕਿ ਆਸ਼ਵਾਸਨ ਜਿਹੜਾ ਹਰ ਵਾਰੀ ਪ੍ਰਸ਼ਾਸਨ ਦਿੰਦਾ, ਪਰ ਕੋਈ ਕਾਰਵਾਈ ਜਿਹੜੀ ਹੈ ਸਟੀਕ ਨਹੀਂ ਕੀਤੀ ਜਾਂਦੀ।
ਹੁਣ ਆਪਾਂ ਹੈਗਾ ਹੀ, ਪਹਿਲਾਂ ਵੈਰੀਫਾਈ ਕਰਾਂਗੇ ਨਾ ਆਪਾਂ।
ਬਿਆਨ ਕੀ ਲਿਖਿਆ, ਪੁੱਛੋ।
ਕੀ ਬਿਆਨ ਹੋਏ ਤੁਹਾਡੇ?
ਬਿਆਨ ਉਹਨਾਂ ਲਿਖਾਤਾ ਭਾਈ, ਉਹ ਲਿਖ ਲਿਆ ਬਿਆਨ ਜੀ। ਜਿਹੜੇ ਲੈ ਕੇ ਆਏ ਉਹਨਾਂ ਆਪਾਂ ਬਿਆਨ ਲਿਖ ਲਿਆ ਉਹਨਾਂ ਦਾ।
ਨਹੀਂ, ਇੰਨਾ ਪੁੱਛੋ ਕਿ ਜਿਹੜਾ ਨਸ਼ਾ ਤਸਕਰ ਰਾਤ ਨੂੰ ਫੜਿਆ ਜਾਂਦਾ ਕੋਈ, ਉਹਨੂੰ ਰਾਤ ਨੂੰ ਆਪਾਂ ਰਿਮਾਂਡ ਤੇ ਲੈਂਦੇ ਆ, ਇਹਨੂੰ ਰਿਮਾਂਡ ਤੇ ਲਿੱਤਾ ਜਾ ਰਿਹਾ? ਇਹਦਾ ਕੋਟ ਕਟਾਪਾ ਹੋਣ ਡਿਆ? ਪੁੱਛੋ।
ਉਹ ਤਾਂ ਚਲੋ ਹੁਣ ਪੁਲਿਸ
ਰਿਮਾਂਡ ਤਾਂ ਭਾਜੀ ਹਾਲੇ ਪਰਚਾ ਦਰਜ ਹੋਊ, ਉਸ ਤੋਂ ਬਾਅਦ ਜਾ ਕੇ ਰਿਮਾਂਡ ਹੁੰਦਾ, ਪਹਿਲਾਂ ਕੋਈ ਰਿਮਾਂਡ ਨਹੀਂ ਹੁੰਦਾ। ਹਾਲੇ ਤਾਂ ਬੰਦੇ ਲੈ ਕੇ ਆਏ ਆ ਤੇ ਕਿੱਥੇ ਰਿਮਾਂਡ ਹੋ ਜਾਣਾ? ਹਾਲੇ ਕੋਰਟ 'ਚ ਪੇਸ਼ ਕਰਾਂਗੇ।
ਨਹੀਂ ਗੁਰਮੇਲ ਜੀ, ਫਿਰ ਵੀ ਇੱਕ ਚੀਜ਼ ਹੈ, ਇੱਕ ਤਾਂ ਇਹ ਤੁਸੀਂ ਪੁੱਛਗਿੱਛ ਕੀਤੀ ਹੋਊਗੀ ਗਾਈਆਂ ਲੈ ਕਿੱਥੋਂ ਆਏ ਜਾਂ ਇਹਨਾਂ ਨੇ ਲੈ ਕੇ
ਮੰਡੀ ਚੋਂ ਲੈ ਕੇ ਆਏ, ਆਪਣੇ ਡੈਰੀ ਹੈ ਉੱਥੇ, ਉੱਥੇ ਲੈ ਕੇ ਚੱਲੇ ਕਹਿੰਦੇ।
ਅੱਛਾ, ਡੈਰੀ ਲੈ ਕੇ ਚੱਲੇ ਸੀ।
ਹਾਂਜੀ।
300 ਕਿਲੋਮੀਟਰ ਦੂਰੋਂ।
ਔਰ ਉਹ ਕਹਿੰਦੇ ਵੱਢਣ ਲਈ ਲੈ ਕੇ ਚੱਲੇ ਸੀਗੇ ਜਿੱਦਾਂ।
ਵੱਢਣ ਵਾਸਤੇ ਨਹੀਂ, ਕੋਈ ਲੱਗਦੀ, ਗੱਡਣ ਵਾਲੀਆਂ ਲੱਗਦੀਆਂ ਨਹੀਂ ਗਾਵਾਂ ਹੀ ਹਾਲੇ। ਬਾਕੀ ਵੈਰੀਫਾਈ
ਉਹਨਾਂ ਦੇ ਮੂੰਹ ਕਾਹਤੋਂ ਬੰਨੇ ਹੋਏ?
ਨਹੀਂ, ਫੇਰ ਮੂੰਹ ਨਾ ਬੰਨੇ ਪਏ ਉਹਨਾਂ ਨੇ ਜਿੱਦਾਂ ਕਾਫੀ ਉਹ ਪਿੱਛੇ ਗਾਈਆਂ ਦੇ।
ਮੂੰਹ ਬੰਨੇ?
ਮੂੰਹ ਬੰਨੇ ਪਏ ਨਾ, ਉਹ ਦੇਖੋ ਤੁਸੀਂ ਗਾਈਆਂ ਨੂੰ ਕਾਫੀ ਰੱਸੀਆਂ ਨਾਲ ਬੰਨਿਆ।
ਵੀਡੀਓ ਬਣਾਓ।
ਨਹੀਂ ਸ਼੍ਰੀਮਾਨ ਜੀ, ਮੇਰੀ ਗੱਲ ਸੁਣੋ, ਸਾਰਾ ਕੁਝ ਮਤਲਬ ਸਾਰਾ ਕੁਝ 8 ਨੰਬਰ ਚੌਂਕੀ ਵਿੱਚੋਂ ਨਿਕਲਦਾ?
ਹਾਂਜੀ।
ਸਾਰਾ ਕੁਝ 8 ਨੰਬਰ ਚੌਂਕੀ ਦੇ ਵਿੱਚੋਂ ਨਿਕਲਦਾ?
ਭਾਈ, ਰੋਡ ਹੀ
ਨਾ 7 ਨੰਬਰ ਦੇ ਵਿੱਚ ਆਂਦਾ, ਨਾ 3 ਨੰਬਰ, ਨਾ 4 ਨੰਬਰ, ਨਾ 5।
7 ਨੰਬਰ ਸਾਈਡ ਤੇ ਰੋਡ ਨੰਬਰ, ਰੋਡ ਹੀ ਇਹ ਮੇਨ ਹੈਗਾ। ਸਾਰੀ ਦੁਨੀਆ ਇੱਥੋਂ ਲੰਘਦੀ ਆ।
ਗੁਰਮੇਲ ਜੀ, ਫਿਰ ਜੇ ਤੁਸੀਂ ਕਹਿੰਦੇ, ਇੱਕ ਸਵਾਲ ਹੈ, ਜੇ ਰੋਡ ਹੀ ਇਹੀ ਹੈ, ਫਿਰ ਅਸੀਂ ਪੱਕਾ ਬੰਦੋਬਸਤ ਕਿਉਂ ਨਹੀਂ ਕਰਦੇ? ਆਪਾਂ ਪੱਕਾ ਬੰਦੋਬਸਤ ਕਰੀਏ ਕਿ ਜਿਹੜਾ ਹਿੰਦੂ ਸੰਗਠਨ ਕੰਮ ਕਰ ਰਿਹਾ, ਜਿਹੜਾ ਪ੍ਰਸ਼ਾਸਨ ਦਾ ਕੰਮ ਆ ਉਹ ਕਰ ਰਿਹਾ, ਜਾਂ ਉਹਨਾਂ ਨੇ ਫੜ ਲਿਆ, ਫਿਰ ਆਪਾਂ ਕਿਉਂ ਨਹੀਂ ਇਹ ਕੰਮ ਕਰਦੇ?
ਆਪਾਂ ਕਾਰਵਾਈ ਕਰ ਦਿੱਤੀ ਹੈ।
ਗੁਰਮੇਲ ਜੀ, ਚਲੋ ਦੇਖੋ ਜਾਂ ਪ੍ਰਸ਼ਾਸਨ ਦੇਖੇ।
ਕਾਰਵਾਈ ਨਹੀਂ ਕਰੀ ਜਿੰਨੀ
ਹੁਣ ਸਰਕਾਰ ਨੇ ਸੜਕ ਸੁਰੱਖਿਆ ਵੀ ਦੇਤੀ ਹੈ।
ਅਸੀਂ ਪ੍ਰਾਈਵੇਟ ਤੇ
ਨਹੀਂ, ਨਹੀਂ, ਸੜਕ ਸੁਰੱਖਿਆ ਵੀ ਮਿਲ ਗਈ, ਨਾਕਾਬੰਦੀਆਂ ਵੀ ਲੱਗੀਆਂ ਹੋਈਆਂ, ਸਮੇਂ-ਸਮੇਂ ਸਿਰ ਸੀਪੀ ਸਾਹਿਬ ਵੀ ਜਿਹੜਾ ਫੀਲਡ ਵਿੱਚ ਆਪ ਉਤਰਦੇ ਨੇ, ਸਾਰਾ ਕੁਝ ਹੁੰਦਾ, ਪਰ ਫਿਰ ਆਪਾਂ ਕਿਉਂ ਨਹੀਂ ਫੜਦੇ ਇਹਨਾਂ ਨੂੰ? ਕਿਉਂਕਿ ਜਿਹੜਾ ਕੰਮ ਉਹਨਾਂ ਆਪ ਕਰਨਾ, ਅਸੀਂ ਕਰਨਾ, ਤੇ ਉਹ ਪਬਲਿਕ ਕਰ ਰਹੀ ਹੈ।
ਜੇ ਤੋਂ ਕਾਬੂ ਆਂਦੇ ਲੈ ਆਈ ਦੀ ਅਸੀਂ।
ਨਹੀਂ, ਉਹ ਕਾਬੂ ਪਬਲਿਕ ਤੇ ਤੁਹਾਡੇ ਹੱਥ ਕਦੀ ਆਏ ਆ?
ਸਰ, ਅਸੀਂ
ਕਰਨੀ ਤਾਂ ਆਪਾਂ ਕਾਰਵਾਈ ਹੈ।
ਨਹੀਂ, ਨਹੀਂ, ਹੁਣ ਮੈਂ ਮੇਰੀ ਗੱਲ ਸੁਣੋ।
ਮੇਰਾ ਬਿਆਨ ਲਓ ਕਿ ਇਹ ਦੱਸੋ ਕਿ ਮੁਲਾਜ਼ਮਾਂ ਦੇ ਹੱਥ ਕਦੋਂ ਆਏ? ਮੈਨੂੰ ਉਹ ਐਡਰੈਸ ਦੱਸੋ, ਲੋਕੇਸ਼ਨ ਦੱਸੋ, ਕਿੰਨੀ ਵਾਰੀ ਇਹਨਾਂ ਦੇ ਹੱਥ ਆਏ ਆ, ਕਿੰਨੀ ਵਾਰੀ ਆਮ ਪਬਲਿਕ ਨੇ ਹੱਥ ਲਿਆਂਦਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਨੇ ਕਦੀ ਗੱਡੀ ਨਹੀਂ ਫੜੀ?
ਨਹੀਂ ਫੜੀ।
ਮਤਲਬ ਜਿੰਨੀ ਵਾਰੀ ਫੜੀ ਤੁਸੀਂ ਆਮ ਪਬਲਿਕ ਜਾਂ ਹਿੰਦੂ ਸੰਗਠਨ ਲੈ ਕੇ ਆਏ ਨੇ।
ਨੰਬਰ ਚੌਂਕੀ ਦੇ ਕੋਈ ਵੀ ਮੈਨੂੰ ਦੱਸ ਦਿਓ ਕਿ ਪੁਲਿਸ ਨੇ ਕੋਈ ਗੱਡੀ ਫੜੀ ਆ। ਜਿੰਨੀ ਫੜੀ ਹਿੰਦੂ ਸੰਗਠਨ ਨੇ ਫੜੀ, ਸ਼ਿਵ ਸੈਨਾ ਨੇ ਫੜੀ ਆ, ਸਾਰਿਆਂ ਨੇ ਫੜੀ ਆ।
ਬਿਲਕੁਲ ਰਾਈਟ।
ਇਹ ਕਿਸੇ ਹੋਰ ਨੇ, ਇਹਨਾਂ ਨੇ ਮੁੜ ਕੇ ਇਹਨਾਂ ਨੇ ਵਿੱਚ ਕਹਿ ਦੇਣਾ ਜੀ ਹਾਂਜੀ ਬੱਕਰਾ ਸੀਗਾ ਜਾਂ ਫਲਾਣਾ ਸੀਗਾ, ਮੁੜ ਕੇ ਉਹ ਚੀਜ਼ ਦਾ ਪਤਾ ਨਹੀਂ ਲੱਗਣਾ ਜੀ ਫਰੀਜ਼ਰ 'ਚ ਲੱਗਾ ਸੀ, ਉਹ ਇਹਨਾਂ ਨੇ ਗੱਡੀ ਤੋਰ ਦੇਣੀ ਆ। ਇਹ ਸਾਡਾ ਡਿਊਟੀ ਆ ਕਿ ਅਸੀਂ ਅੱਧੀ ਰਾਤੀ ਜਾ ਕੇ ਗੱਡੀ ਲੈ ਕੇ ਆਈਏ।
ਇੱਕ ਹੋਰ ਸਵਾਲ ਆ ਸਰ।
ਅਸੀਂ ਅੱਧੀ ਰਾਤੀ ਜਾ ਕੇ ਗੱਡੀ ਲੈ ਕੇ ਆਈਏ, ਸਵੇਰੇ ਇਹਨਾਂ ਦਾ ਕੁਝ ਪਤਾ ਹੋਵੇ ਨਾ ਹੋਵੇ, ਇਹ ਗੱਡੀ ਤੋਰ ਦੇਣ।
ਹੁਣ ਇਹਨਾਂ ਨੂੰ ਇਹ ਪੁੱਛੋ, ਇਹਨਾਂ ਦੇ ਮੂੰਹ ਬੰਨੇ ਕਿ ਨਹੀਂ? ਪਤਾ ਹੀ ਨਹੀਂ ਸਾਨੂੰ ਮੂੰਹ ਬੰਨੇ ਕਿ ਨਹੀਂ। ਮੂੰਹ ਬੰਨੇ ਆ ਸਾਰਿਆਂ ਦੇ, ਉਹਨਾਂ ਨੂੰ ਪਤਾ ਨਹੀਂ ਹੈਗਾ। ਇਹ ਕਿੱਦਾਂ ਦੀ ਕਾਰਵਾਈ ਹੋਈ?
ਨਹੀਂ, ਦੇਖੋ ਨਾ, ਇੱਕ ਤਾਂ ਆਪਣਾ ਗੁਰਮੇਲ ਜੀ, ਜਿਹੜੇ ਸੋਰਸ ਪੁਲਿਸ ਨੂੰ ਚਾਹੀਦੇ ਕਿ ਸੋਰਸ ਵਰਤਣੇ ਚਾਹੀਦੇ, ਕਿੱਥੋਂ ਗੱਡੀ ਆਈ, ਹਰ ਵਾਰ ਕੌਣ ਗੱਡੀ ਲੈ ਕੇ ਆਂਦਾ, ਕਿਉਂਕਿ ਐਂਡ ਕੰਮ ਤੇ ਪ੍ਰਸ਼ਾਸਨ ਦਾ ਹੀ ਵੱਧਦਾ ਹੀ ਹੈ, ਤੁਹਾਡਾ ਕੰਮ ਵੀ ਵੱਧਦਾ। ਹੁਣ ਇਹ ਤੁਹਾਡੇ ਲਈ ਇਕੱਠੇ ਹੋ ਗਏ ਇੱਥੇ, ਤੁਹਾਨੂੰ ਆ ਕੇ ਸਵਾਲ ਕਰਨਗੇ, ਪੁੱਛਣ। ਨਹੀਂ, ਤੁਸੀਂ ਤੇ ਚਲੋ ਤੁਸੀਂ ਵਧੀਆ ਗੱਲ ਕੀਤੀ, ਕਾਰਵਾਈ ਕਰੋਗੇ, ਠੀਕ ਹੈ।
ਅਸੀਂ ਇਹ ਗੱਲ ਕਹਿੰਦੇ ਆ ਕਿ ਇਹ ਵਿਚਾਰੇ ਇਹ ਵੀ ਸਾਰਾ ਦਿਨ ਡਿਊਟੀ ਤੇ ਲੱਗੇ ਰਹਿੰਦੇ ਆ, ਧੁੱਪ ਛਾਂ ਦੇ ਵਿੱਚ ਇਹਨਾਂ ਨੇ ਵੀ ਸਾਰੇ ਡਿਊਟੀ ਆਪਣੀ ਨਿਭਾਣੀ ਹੁੰਦੀ ਹੈ। ਅਸੀਂ ਅੱਧੀ ਰਾਤੀ ਜੇ ਅਸੀਂ ਆਪਣੀ ਮਾੜੀ ਮੋਟੀ ਡਿਊਟੀ ਕਰਤੀ ਹਿੰਦੂਆਂ ਨੇ, ਠੀਕ ਹੈ ਜੀ, ਅਸੀਂ ਫੜ ਕੇ ਲਿਆਏ ਆ, ਥੋੜੀ ਬਹੁਤੀ ਤੇ ਇਹ ਥੋੜਾ ਬਹੁਤਾ ਸਾਥ ਇਹ ਵੀ ਦੇ ਦੇਣ ਸਾਡਾ। ਬਸ ਇੰਨਾ ਕੁ ਕਹਿ ਸਕਦੇ ਹਾਂ ਅਸੀਂ।
ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਥਾਣਾ ਡਿਵੀਜ਼ਨ ਨੰਬਰ 8 ਤੋਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਗਊਆਂ ਦੀ ਗੱਡੀ ਜਿਹੜੀ ਫੜੀ ਗਈ ਹੈ। ਥਾਣਾ ਡਿਵੀਜ਼ਨ ਨੰਬਰ 8 'ਚ ਬੰਦੇ ਤਿੰਨ ਜਿਹੜੇ ਲੈ ਕੇ ਆਂਦੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਅੰਦਰ ਜਿਹੜੇ ਤਿੰਨ ਵਿਅਕਤੀ ਨੇ ਉਹ ਬਿਠਾਏ ਹੋਏ ਆ ਡਿਵੀਜ਼ਨ ਨੰਬਰ 8 ਦੇ ਵਿੱਚ। ਮੌਕੇ ਤੇ ਪੁਲਿਸ ਅਧਿਕਾਰੀ ਵੀ ਨੇ ਔਰ ਅੰਦਰ ਜਿਹੜਾ ਗਊਆਂ ਦਾ ਜਿਹੜਾ ਭਰਿਆ ਆ truck, ਗੱਡੀ ਜਿਹੜੀ ਬਾਹਰ ਖੜੀ ਹੋਈ ਹੈ, PB 0 5 ਨੰਬਰ, PB05 number ਗੱਡੀ ਹੈ, AP 2325 ਜਿਹੜਾ ਨੰਬਰ ਆ। ਗੱਡੀ ਦੇਖੋ ਮਹਿੰਦਰਾ ਦੀ। ਇਹ ਜਿਹੜੀ ਇਸ ਗੱਡੀ ਦੇ ਵਿੱਚ ਗਾਈਆਂ ਜਿਹੜੀਆਂ ਲਿਆਂਦੀਆਂ ਹੋਈਆਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਆ। ਬੜਾ ਵੱਡਾ ਸਵਾਲ ਹੈ ਕਿ ਕਈ ਨਾਕੇ ਨੇ, ਕਿੰਨਾ ਕੁਛ ਹੈ ਸ਼ਹਿਰ ਦੇ ਵਿੱਚ, ਹਰ ਵਾਰੀ ਇਦਾਂ ਦੀਆਂ ਗਤੀਵਿਧੀਆਂ ਕਿਉਂ ਹੋ ਰਹੀਆਂ, ਮਾੜੇ ਕੰਮ ਕਿਉਂ ਹੋ ਰਹੇ ਜਿਹਦੇ ਨਾਲ ਇਹ ਕੰਮ ਹੋਵੇ। ਆਹ ਗੱਡੀ ਹੈ ਜੀ, ਆਹ ਗੱਡੀ ਦੀ ਤਸਵੀਰ ਦੇਖ ਲਓ ਤੁਸੀਂ, PB05AP 2325 ਇਹਦਾ ਨੰਬਰ ਹੈ। ਇਸ ਗੱਡੀ ਦੇ ਵਿੱਚ ਗਾਈਆਂ ਨੇ। ਆਹ ਦੇਖੋ, ਬੇਜ਼ੁਬਾਨਾਂ ਨੂੰ ਕਿਸ ਤਰੀਕੇ ਬੰਨ੍ਹ ਕੇ ਇੱਥੇ ਲਿਆਂਦਾ ਜਾਂਦਾ, ਤਾਂ ਮੁੜ ਕੇ ਆ ਕੇ ਇੱਥੇ ਇਹਨਾਂ ਨੂੰ ਇਸ ਤਰੀਕੇ ਜਿਹੜਾ ਰੱਖਿਆ ਹੋਇਆ। ਆਹ ਦੇਖੋ, ਇਹਨਾਂ ਦਾ ਕੀ ਕਸੂਰ ਆ ਗਾਈਆਂ ਦਾ? ਸੋ ਦੇਖ ਸਕਦੇ ਹੋ ਤਸਵੀਰਾਂ ਦੇਰ ਰਾਤ public update TV ਤੇ ਤੁਹਾਨੂੰ ਸਾਂਝੀ ਕੀਤੀ ਜਾ ਰਹੀਆਂ ਨੇ। ਸ਼ਹਿਰ jalandhar ਦੀਆਂ ਤਸਵੀਰਾਂ ਨੇ ਔਰ ਮੌਕੇ ਤੇ ਪੁਲਿਸ ਅਧਿਕਾਰੀ ਜਿਹੜੇ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਦੇ ਅਧਿਕਾਰੀ ਨੇ ਔਰ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਸੀ ਜਿਹੜੀ ਕਾਰਵਾਈ ਹੈ ਅਮਲ ਦੇ ਵਿੱਚ ਲੈ ਕੇ ਆਵਾਂਗੇ, ਕਾਰਵਾਈ ਜਿਹੜੀ ਹੈ ਬਣਦੀ ਕੀਤੀ ਜਾਏਗੀ।
ਸਾਹਮਣੇ ਖੜੀ ਹੈ ਜੀ, ਚਾਰ ਗੱਡੀਆਂ, ਚਾਰ ਵਿੱਚ ਗਊ ਮਾਤਾ, ਇੱਕ ਉਹਨਾਂ ਦਾ ਬਛੜਾ। ਸਾਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਇਹ ਗੱਡੀਆਂ ਕਹਿੰਦੇ ਕ੍ਰੋਸ ਹੋ ਰਹੀਆਂ ਵਾ। ਇੱਕ ਗੱਡੀ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਦੇਤੀ 8 ਨੰਬਰ ਚੌਂਕੀ ਵਾਲਿਆਂ ਨੂੰ। ਤਿੰਨ ਬੰਦੇ ਅੰਦਰ ਵੜੇ ਹੋਏ ਇਹਨਾਂ ਨੇ। ਇਹਨਾਂ ਨੇ ਹਜੇ ਤੱਕ ਵੈਰੀਫਾਈ ਨਹੀਂ ਕੀਤਾ ਜੀ ਕਿ ਇਹ ਗਊਆਂ ਕਿੱਥੋਂ ਲਿਆਂਦੀਆਂ, ਕਿੱਥੋਂ ਨਹੀਂ ਲਿਆਂਦੀਆਂ। ਮੈਂ ਬੰਦੇ ਨਾਲ ਅੰਦਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਗੋਰਾ ਜੀ, ਇੱਕ ਸਵਾਲ ਆ, ਉਹ ਕਹਿੰਦੇ ਕਿ ਜਿਹੜੀਆਂ ਗਾਈਆਂ ਵਾ ਉੱਥੇ ਡੈਰੀ ਤੇ ਲੈ ਕੇ ਚੱਲੇ ਸੀ, ਵੱਢਣ ਨਹੀਂ ਲੈ ਕੇ ਚੱਲੇ। ਇਹ ਪੁਲਿਸ ਨੂੰ ਕਿੱਦਾਂ ਪਤਾ ਲੱਗ ਗਿਆ?
ਜੀ, ਮੈਂ ਕਹਿੰਦਾ ਡੈਰੀ ਤੇ ਲੈ ਕੇ ਚੱਲੇ ਸੀ ਜਾਂ ਉਹ ਮੈਂ ਕਹਿੰਦਾ ਪਾਕਿਸਤਾਨ ਲੈ ਕੇ ਚੱਲੇ ਸੀ।
ਕਿਤੇ ਵੀ ਲੈ ਚੱਲੇ ਸੀ।
ਮੈਂ ਕਿਹਾ ਭਾਵੇਂ ਜਿੱਥੇ ਮਰਜ਼ੀ ਲੈ ਕੇ ਚੱਲੇ ਜੀ, 300 ਕਿਲੋਮੀਟਰ ਦੂਰੋਂ ਤੋਂ ਗਾਈਆਂ ਮਿਲਦੀਆਂ। ਤੁਸੀਂ ਆਹ ਦੱਸੋ। ਤੇ ਗਾਈਆਂ, ਨਹੀਂ, ਨਹੀਂ, ਗਾਈਆਂ ਇੰਨੀ ਰਾਤੀ ਮਿਲਦੀਆਂ, ਗਾਈਆਂ ਦਿਨੇ ਨਹੀਂ ਮਿਲਦੀਆਂ?
ਆ ਪਹਿਲੇ ਜੇ ਇਹ ਲੀਗਲੀ ਸੀ ਤਾਂ ਦਿਨੇ ਵੀ ਲੈ ਕੇ ਜਾ ਸਕਦੇ ਸੀ।
ਲੀਗਲ ਸੀਗੀ ਤੇ ਦਿਨੇ ਲੈ ਕੇ ਜਾਓ ਤੁਸੀਂ, ਦਿਨੇ ਅਫਸਰ ਵੀ ਹੁੰਦੇ ਆ, ਵੈਰੀਫਾਈ ਸਭ ਕੁਝ ਹੋ ਜਾਂਦਾ ਵਾ। ਨਾਕੇ ਵੀ ਲੱਗੇ ਹੁੰਦੇ ਆ, ਤੁਹਾਨੂੰ ਪਤਾ ਕਿ ਅੱਧੀ ਰਾਤੀ ਨਾਕੇ ਖਤਮ ਹੋ ਜਾਂਦੇ ਆ, ਅੱਧੀ ਰਾਤੀ ਨਾਕੇ ਚੱਕੇ ਜਾਂਦੇ ਆ। ਉਹਨਾਂ ਨੂੰ ਇੰਨਾ ਪਤਾ ਕਿ ਨਾਕੇ ਚੱਕੇ ਗਏ ਆ, ਤੁਸੀਂ ਜਿੱਦਾਂ ਮਰਜ਼ੀ ਲੈ ਕੇ ਆਪਣੀ ਆਪਣੀ ਸਟੋਰੀ ਬਣਾ ਕੇ ਨਿਕਲ ਜਾਓ। ਸਟੋਰੀ ਦੇ ਵਿੱਚ ਇਹਨਾਂ ਨੇ ਕੀ ਪਤਾ ਇਹਨਾਂ ਨੇ ਆਪਣੇ ਗਲਤ ਕਾਗਜ਼ ਦਿੱਤੇ ਹੋਣ ਅੰਦਰ।
ਜੀ।
ਅੱਗੇ ਅੰਦਰ ਮੈਂ ਉਹਨੂੰ ਪੁਲਿਸ ਵਾਲਿਆਂ ਨੂੰ ਪੁੱਛਿਆ, ਆਈਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਆਈਓ ਸਾਹਿਬ, ਤੁਸੀਂ ਮੈਨੂੰ ਇਹ ਦੱਸੋ, ਜਿਹੜੇ ਤੁਸੀਂ ਕਾਗਜ਼ ਫੜੇ ਆ, ਤੁਸੀਂ ਵੈਰੀਫਾਈ ਕਰ ਲਏ ਆ? ਕਹਿੰਦੇ ਵੈਰੀਫਾਈ ਆਪਾਂ ਸਵੇਰੇ ਕਰਾਂਗੇ।
ਹੈ ਫੋਟੋ ਹੈ ਬੰਦਿਆਂ ਦੀ ਜਿਹੜੇ ਬੰਦੇ ਫੜੇ ਗਏ ਨੇ?
ਤਿੰਨ ਫੜੇ ਜੀ।
ਆਓ ਦਿਖਾਓ ਕਿੱਥੇ ਹੈ।
ਜੇ ਸਰ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੇ ਬਿਆਨ ਲਓ।
ਅੰਦਰ ਹੀ ਫੜੇ।
ਜੇ 300 ਕਿਲੋਮੀਟਰ ਤੋਂ ਦੂਰੋਂ ਗਾਵਾਂ ਫੜੀਆਂ ਆਪਾਂ, ਇੱਥੇ ਵੈਰੀਫਾਈ ਹੋਣਾ ਸੀ, ਅੰਦਰ ਬਿਆਨ ਲਿਖ ਲਿਆ ਆਪਾਂ ਨਾ। ਇਹਨਾਂ ਨੂੰ ਇਹ ਨਹੀਂ ਪਤਾ ਥਾਣੇ ਵਾਲਿਆਂ ਨੂੰ, ਮੂੰਹ ਬੰਨੇ ਕਿ ਖੁੱਲੇ, ਹਾਲੇ ਤੱਕ ਇਹ ਨਹੀਂ ਪਤਾ ਕਿੰਨੀਆਂ ਗਾਵਾਂ ਆ। ਇਹਨਾਂ ਨੇ ਇਹ ਵੈਰੀਫਾਈ ਕੀਤਾ ਨਹੀਂ। ਇਹ ਸਵੇਰੇ ਕਿੱਦਾਂ ਵੈਰੀਫਾਈ ਕਰੂਗੇ? ਇੰਨਾ ਇਹਨਾਂ ਨੂੰ ਪੁੱਛੋ, ਇਹ ਸਵੇਰੇ ਕਿੱਦਾਂ ਵੈਰੀਫਾਈ ਕਰੂਗੇ? ਇਹਨਾਂ ਨੂੰ ਇਹ ਨਹੀਂ ਪਤਾ truck 'ਚ ਗਾਵਾਂ ਕਿੰਨੀਆਂ, ਮਹਿੰਦਰਾ ਬਲੈਰੋ ਦੇ ਵਿੱਚ ਕਿੰਨੀਆਂ ਗਾਵਾਂ ਆ, ਉਹਨਾਂ ਦੇ ਮੂੰਹ ਬੰਨੇ, ਨਹੀਂ ਪਤਾ।
2 ਹਫ਼ਤੇ ਪਹਿਲੇ 8 ਨੰਬਰ ਏਰੀਆ ਦੇ ਪਿੱਛੇ ਕਰਾਂਗੇ।
ਸਵੇਰੇ ਵੈਰੀਫਾਈ ਸੀਗੇ। ਵਾਈ, ਕਿਉਂ ਸਵੇਰੇ ਅਸੀਂ ਵੈਰੀਫਾਈ ਕਰਾਂਗੇ? ਹੁਣ ਕਿਉਂ ਨਹੀਂ ਵੈਰੀਫਾਈ ਹੁੰਦਾ?
ਸਰ, 2 ਹਫ਼ਤੇ ਪਹਿਲਾਂ ਗਊ ਤਸਕਰ ਫੜੇ ਸੀਗੇ।
ਸੋ ਬਿਲਕੁਲ ਇੱਕ ਵਾਰੀ ਫੇਰ ਤੁਹਾਨੂੰ ਮਾਮਲਾ ਦੱਸ ਦਿੰਦੇ ਕਿ jalandhar ਸ਼ਹਿਰ ਦਾ ਜਿਹੜਾ ਇਹ ਮਾਮਲਾ ਹੈ, ਥਾਣਾ ਡਿਵੀਜ਼ਨ ਨੰਬਰ 8, ਜਿੱਥੇ ਅਕਸਰ ਹੀ ਜਿਹੜੀਆਂ ਗਾਈਆਂ ਦੇਖ ਸਕਦੇ ਹੋ ਕਿ ਮਿਲਦੀਆਂ ਨੇ, ਗਾਈਆਂ truck ਜਿਹੜੇ ਫੜੇ ਜਾਂਦੇ ਨੇ। ਅੱਜ ਫੇਰ ਤੁਸੀਂ ਦੇਖ ਸਕਦੇ ਹੋ। ਸਰ, ਅਗਰ ਕਾਰਵਾਈ ਨਾ ਕੀਤੀ ਗਈ ਤਾਂ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੇ ਵੱਲੋਂ?
ਅਗਲੀ ਰਣਨੀਤੀ ਇਹੀ ਹੋਏਗੀ ਜੀ, ਹੁਣ ਫੜ ਕੇ ਲਿਆ ਕੇ ਇਹਨਾਂ ਨੂੰ ਦੇ ਦਿੱਤਾ ਹੈ।
ਸਾਡੀ ਰਣਨੀਤੀ ਉਸ ਤੋਂ ਬਾਅਦ ਇਹ ਹੋ ਗਈ, ਜਦੋਂ ਸਾਨੂੰ ਗੁਪਤ ਸੂਚਨਾ।
ਨਹੀਂ, ਕੰਪਲੇਂਟ ਵਗੈਰਾ ਦਰਜ ਹੋ ਗਈ ਹੈ?
ਕੰਪਲੇਂਟ ਆਪਾਂ ਦੇ ਦਿੱਤੀ ਆ।
ਟੋਟਲ ਤਿੰਨ ਬੰਦੇ ਫੜੇ ਗਏ ਜੀ?
ਤਿੰਨ ਬੰਦੇ ਫੜੇ ਗਏ ਆ, ਦੋ ਹੈਗੇ ਇਹਨਾਂ ਦੇ ਅੰਦਰ ਬੈਠੇ ਪਏ ਸੀ, ਇੱਕ ਉਹਨਾਂ ਦਾ ਮਾਲਕ ਦਾ ਕੋਈ ਬੰਦਾ ਸੀਗਾ, ਤਿੰਨ ਜਣੇ ਫੜੇ ਗਏ।
ਅੱਛਾ, ਉਹ ਬਾਅਦ ਵਿੱਚ ਆਇਆ?
ਨਹੀਂ ਨਹੀਂ, ਆਹੋ ਬਾਅਦ ਵਿੱਚ ਨਹੀਂ, ਉਹ ਨਾਲ ਹੀ ਸੀਗਾ ਇਹਨਾਂ ਦੇ। ਉਹ ਕਹਿੰਦਾ ਮਾਲਕ ਨਾਲ ਗੱਲ ਕਰਾਉਂਦਾ, ਮਾਲਕ ਨਾਲ ਉਹਨੇ ਗੱਲ ਕਰਾਈ, ਮਾਲਕ ਕਹਿੰਦਾ 2 ਘੰਟੇ ਲੱਗਣੇ ਜੀ ਮੈਨੂੰ ਆਉਣ ਨੂੰ।
ਅੱਛਾ ਜੀ।
ਮੈਂ ਉਸ ਤੋਂ ਪਹਿਲਾਂ ਇਹਨਾਂ ਨੇ ਕਿਹਾ ਤਾਂ ਮੈਂ ਕਿਹਾ 2 ਘੰਟੇ, ਹੁਣ ਅਸੀਂ ਤੁਹਾਡੀ 2 ਘੰਟੇ ਵੇਟ ਕਰੀਏ? ਪਹਿਲਾਂ 2 ਘੰਟੇ ਲਾ ਕੇ ਤੁਹਾਡੀ ਗੱਡੀ ਫੜੀ ਆ, ਫਿਰ 2 ਘੰਟੇ ਲਾ ਕੇ ਤੁਹਾਡੇ ਮਾਲਕ ਦੀ ਵੇਟ ਕਰੀਏ? ਮੈਂ ਘੰਟਾ ਲਾ ਕੇ ਮੁੜ ਕੇ ਅਸੀਂ ਉਸ ਤੋਂ ਬਾਅਦ ਫੇਰ ਘਰ ਜਾਈਏ?
ਨਹੀਂ, ਤੁਸੀਂ ਕੀ ਕਹਿੰਦੇ ਹੋ, ਜਿਹੜਾ ਪੁਲਿਸ ਦਾ ਖੂਫੀਆ ਤੰਤਰ ਹੈ ਇੰਨਾ ਕਿ ਜਿਹੜਾ ਨਾਕਾਮ ਹੋ ਗਿਆ?
ਪੁਲਿਸ, ਮੈਂ ਇਹ ਕਹਿੰਦਾ, ਮੈਂ ਪੁਲਿਸ ਨੂੰ ਇਹ ਨਹੀਂ ਕਹਿੰਦਾ ਜੀ, ਪੁਲਿਸ ਆਪਣਾ ਕੰਮ ਕਰੀ ਜਾਂਦੀ ਹੈ, ਬਟ ਵਿੱਚ ਕੋਈ ਪ੍ਰਸ਼ਾਸਨ ਨੇ ਇੱਦਾਂ ਦੀ ਕਰ ਦਿੱਤੀਆਂ, ਜਿਹਦੀ ਡਿਊਟੀ ਰਾਤੀ ਲੱਗਦੀ ਹੈ, ਉਹ ਰਾਤੀ ਆਪਣੀ ਡਿਊਟੀ ਤੇ ਨਹੀਂ ਜਾਂਦੇ।
ਜੀ।
ਉਹ ਤਸਕਰਾਂ ਨੂੰ ਇਹ ਹੋ ਜਾਂਦਾ ਕਿ ਹਾਂਜੀ ਰਾਤੀ ਇਹਨਾਂ ਡਿਊਟੀ ਹੈ ਨਹੀਂ, ਖਤਮ ਆ, ਨਾਕਾ ਨੂਕਾ ਕੋਈ ਲੱਗਾ ਨਹੀਂ, ਆਪਾਂ ਇੱਥੋਂ ਗੱਡੀ ਕੱਢ ਦਾਂਗੇ, ਭਾਵੇਂ ਤੁਸੀਂ ਲਾ ਲਓ ਚਿੱਟੇ ਦੀ, ਭਾਵੇਂ ਲਾ ਲਓ ਸ਼ਰਾਬ ਦੀ, ਭਾਵੇਂ ਲਾ ਲਓ ਗਊ ਦੀ।
ਜੀ।
ਠੀਕ ਆ, ਆਪਾਂ ਉਹ ਨਸ਼ਿਆਂ ਦੀ ਛੱਡੋ ਨਸ਼ਿਆਂ ਨੂੰ, ਇਹ ਨਸ਼ਿਆਂ ਨੂੰ ਫੜਦੇ ਆ, ਨਸ਼ਿਆਂ ਨੂੰ ਆ ਰਿਮਾਂਡ ਲੈਂਦੇ ਆ, ਸਭ ਮਿਲੀ ਭਗਤ ਚੱਲਦਾ ਵਾ। ਉਹ ਤੁਸੀਂ ਉਹ ਬੇਜ਼ਬਾਨਾਂ ਦੇ ਇਹ ਦੱਸੋ, ਉਹ ਵਿਚਾਰਾ ਬੇਜ਼ਬਾਨਾਂ ਦਾ ਕੀ ਹੈਗਾ ਵਾ? ਉਹ ਵਿਚਾਰਾ ਬੇਜ਼ਬਾਨ ਨੂੰ ਜਾ ਕੇ ਕੱਟ ਦੇਣਾ ਤੁਸੀਂ? ਪਹਿਲਾਂ ਤੁਸੀਂ ਉਹਦਾ ਦੁੱਧ ਪੀ ਲੈਣਾ ਵਾ, ਠੀਕ ਹੈ ਜੀ, ਦੁੱਧ ਨਾ ਦੇਣਾ ਬੰਦ ਕਰ ਦਿੱਤਾ, ਮੁੜ ਕੇ ਉਹਨੂੰ ਕੱਟ ਦਿਓ।
ਹਾਂ।
ਉਹਦਾ ਬਛੜਾ ਵਾ, ਬਛੜਾ ਥੋੜਾ ਵੱਡਾ ਹੋਊ, ਉਹਨੂੰ ਕੱਟ ਦਿਓ। ਕਿਲੋ ਹਿਸਾਬ ਨਾਲ ਤੁਸੀਂ ਉਹਦਾ ਮੀਟ ਵੇਚ ਦਿੰਦੇ ਹੋ। ਥੋੜੀ ਸ਼ਰਮ ਕਰਿਆ ਕਰੋ ਆਹ ਚੀਜ਼ ਦੀ, ਥੋੜੀ ਥੋੜੀ ਬਹੁਤੀ ਸ਼ਰਮ ਕਰਿਆ ਕਰੋ।
ਨਹੀਂ, ਉਹਨੇ ਕੋਈ ਬੰਦੇ ਨੇ ਬਿੱਲ ਵਗੈਰਾ ਦੱਸਿਆ ਕਿੱਥੋਂ ਲੈ ਕੇ ਆਏ ਸੀ ਗਾਈਆਂ, ਕਿੱਦਾਂ?
ਬੰਦੇ ਨੇ ਕਿਹਾ ਜੀ ਅਸੀਂ 300 ਕਿਲੋਮੀਟਰ ਤੋਂ, ਉਹਨੇ ਸ਼ਹਿਰ ਦਾ ਨਾਂ ਨਹੀਂ ਦੱਸਿਆ, ਬਟ ਮੈਨੂੰ ਕਹਿੰਦਾ ਤੁਸੀਂ ਵੈਰੀਫਾਈ ਕਰਾ ਲਓ। ਤੇ ਮੈਂ ਆਈਓ ਸਾਹਿਬ ਨੂੰ ਕਿਹਾ, ਮੈਂ ਕਿਹਾ ਆਈਓ ਸਾਹਿਬ ਤੁਹਾਡੇ ਕੋਲ ਬਿੱਲ ਹੈਗੇ ਆ? ਆਈਓ ਸਾਹਿਬ ਕਹਿੰਦੇ ਹਾਂਜੀ ਬਿੱਲ ਹੈਗੇ ਆ, ਬਟ ਜੀ ਨਾ ਸਵੇਰੇ ਅਫਸਰ ਸਾਹਿਬ ਆਊਗੇ, ਠੀਕ ਆ, ਉਸ ਤੋਂ ਬਾਅਦ ਹੀ ਅਸੀਂ ਉਹਨੂੰ ਵੈਰੀਫਾਈ ਕਰਕੇ ਫੇਰ ਦੱਸਾਂਗੇ।
ਠੀਕ ਹੈ ਜੀ। ਹੁਣ ਕੀ ਮੰਗ ਕੀ ਹੁਣ ਆਪਣੀ?
ਸਰ ਮੰਗ ਇਹ ਆਈ ਆ, ਜਿਹੜੇ ਅਸੀਂ ਸਿਰਫ ਇਹਨਾਂ ਦੇ ਨਹੀਂ ਕਹਿੰਦੇ ਤੁਸੀਂ ਆਪਣਾ ਕਸੋ ਨਕੈਲ ਕਸੋ, ਅਸੀਂ ਜਿਹੜੇ ਵੀ ਆ ਗਊ ਤਸਕਰ ਹੈਗੇ ਆ, ਜਿਹੜੇ ਵੀ ਲੈ ਕੇ ਆਂਦੇ ਆ ਟਰੱਕਾਂ ਦੇ ਵਿੱਚ, ਅਸੀਂ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ, ਜਦੋਂ ਸਾਡੇ ਹੱਥ ਚੜ ਗਏ, ਹੁਣ ਇਹਨੂੰ ਇੱਥੇ ਆਪਾਂ ਲਿਆ ਕੇ ਛੱਡ ਦਿੱਤਾ ਥਾਣੇ, ਉਹ ਉਸ ਤੋਂ ਬਾਅਦ ਹੁਣ ਜਿਹੜਾ ਵੀ ਸਾਡੇ ਹੱਥ ਚੜਿਆ, ਅਸੀਂ ਉਹਦੇ ਛਿੱਤਰ ਮਾਰ ਕੇ ਚੰਗੀ ਤਰ੍ਹਾਂ ਨਾਲ ਛਿੱਤਰ, ਕਿ ਉਹਨੂੰ ਗਊ ਮਾਤਾ ਛੱਡੋ, ਉਹਨੂੰ ਆਪਣੀ ਮਾਂ ਯਾਦ ਆ ਜਾਊਗੀ।
ਪੈਣਗੇ ਛਿੱਤਰ, ਕੋਈ ਲੈ ਕੇ ਆਏਗਾ ਗਾਈਆਂ ਤੇ ਪੈਣਗੇ ਛਿੱਤਰ, ਵੱਡੀ ਕਾਰਵਾਈ ਕੀਤੀ ਜਾਏਗੀ ਜੀ।
ਬਸ ਪੂਰੇ।
ਅੰਦਰ ਚਲੀਏ, ਅੰਦਰ ਚਲੀਏ।
ਚਲੋ ਜੀ, ਸੋ ਤਸਵੀਰਾਂ ਦੇਖ ਸਕਦੇ ਹੋ ਥਾਣੇ ਦੇ ਅੰਦਰ, ਦਿਖਾਣੇ ਤੁਹਾਨੂੰ ਕਿਹੜੇ ਵਿਅਕਤੀ ਜਿਹੜੇ ਫੜੇ ਗਏ ਨੇ। ਰਾਤ ਤਸਵੀਰਾਂ ਤੁਹਾਨੂੰ ਜਿਹੜੀਆਂ ਥਾਣਾ ਡਿਵੀਜ਼ਨ ਨੰਬਰ 8 ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤਿੰਨ ਵਿਅਕਤੀ ਜਿਹੜੇ ਅੰਦਰ ਬਿਠਾਏ ਹੋਏ ਨੇ ਪੁਲਿਸ ਪ੍ਰਸ਼ਾਸਨ ਦੇ ਅੰਦਰ। ਦੱਸਿਆ ਰਿਹਾ ਕਿ ਥਾਣੇ ਦੇ ਵਿੱਚ ਔਰ ਕੀ ਕਹਿੰਦੇ ਕੀ ਕਾਰਵਾਈ ਨੂੰ?
ਕੋਈ ਕਾਰਵਾਈ ਨਹੀਂ ਹੋ ਰਹੀ। ਕਾਰਵਾਈ ਕਰਾਂਗੇ ਸਵੇਰੇ ਕਹਿੰਦੇ।
ਤੇ ਤੁਸੀਂ ਹੁਣ ਕੀ ਕਹਿੰਦੇ ਜੇ ਅਗਰ ਕਾਰਵਾਈ ਨਾ ਕੀਤੀ ਗਈ ਤੇ?
ਐਜ਼ it is ਕਰੋ ਕਾਰਵਾਈ। ਕਿੱਥੇ ਆ? ਬੁਲਾਓ ਮਾਲਕ ਅੰਦਰ ਆ, ਪੁੱਛੋ ਉਹਨਾਂ ਨੂੰ।
ਕਿਹੜੇ ਬੰਦੇ ਕਿੱਥੇ ਆ?
ਆਇਆ ਪ੍ਰਧਾਨ ਆਇਆ।
ਸਾਈ ਬੰਦੇ ਕਿੱਥੇ ਜੀ?
ਅੰਦਰ ਹੀ ਹੈ ਜੀ।
ਕਿੱਥੇ ਬਿਠਾਏ ਹੋਏ?
ਦਿੱਤੇ ਉਹਨਾਂ ਨੇ ਹਵਾਲਾ ਚ ਦਿੱਤੇ ਹੋਣੇ ਜੀ।
ਅੱਛਾ, ਹਵਾਲਾ ਚ ਦੇ ਦਿੱਤੇ।
ਨਹੀਂ ਦਿੱਤੇ।
ਕੀ ਹੁਣ ਆਈਓ ਸਾਹਿਬ, ਕੀ ਅਗਲੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਜਿੱਦਾਂ ਹੁਣ?
ਬਿਆਨ ਲਿਖ ਲਿਆ ਜੀ, ਪਰਚਾ ਦੇਣ ਲੱਗੇ।
ਪਰਚਾ ਦੇਣ ਲੱਗੇ, ਠੀਕ ਹੈ ਜੀ।
ਹਾਂਜੀ।
ਸੋ ਕਾਰਵਾਈ ਜਿਹੜੀ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਸੀ ਕਰਨ ਲੱਗੇ ਆ। ਤਿੰਨ ਵਿਅਕਤੀ ਜਿਹੜੇ ਦੱਸੇ ਜਾ ਰਹੇ ਨੇ ਜਿਹੜੇ ਫੜੇ ਗਏ ਆ ਔਰ ਗੱਡੀ ਜਿਹੜੀ ਗਾਈਆਂ ਦੀ ਸੀਗੀ ਤੁਹਾਨੂੰ ਦਿਖਾ ਦਿੱਤੀ ਹੈ ਔਰ ਬੰਦੇ ਜਿਹੜੇ ਅੰਦਰ ਇਸ ਵੇਲੇ ਪੁਲਿਸ ਨੇ ਆਪਣੇ ਜਿਹੜੇ ਕਸਟਡੀ ਦੇ ਵਿੱਚ ਬਿਠਾਏ ਹੋਏ ਨੇ। ਪੁਲਿਸ ਕਸਟਡੀ ਦੇ ਵਿੱਚ ਤਿੰਨ ਵਿਅਕਤੀ ਨੇ। ਸੋ ਤਿੰਨਾਂ ਦੀ ਜਿਹੜੇ ਦੱਸੇ ਰਹੇ ਦੋ ਬੰਦੇ ਗੱਡੀ ਸੀ, ਹੁਣ ਇੱਕ ਬੰਦਾ ਹੋਰ ਮਗਰੋਂ ਜਿਹੜਾ ਆਇਆ ਵਾ। ਔਰ ਤੁਹਾਨੂੰ ਜਿਹੜਾ ਤਸਵੀਰ ਹੈ ਜਿਹੜੀ ਸਾਂਝੀ ਕਰ ਦਿੱਤੀ ਕਿ jalandhar ਸ਼ਹਿਰ ਤੋਂ ਜਿਹੜੀਆਂ ਤਸਵੀਰਾਂ ਜਿਹੜੀਆਂ ਰਾਤ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਔਰ ਦੇਖੋ ਇੱਕ ਵਾਰੀ ਗਾਈਆਂ ਦਾ ਜਿਹੜਾ ਭਰਿਆ ਮੌਕੇ ਦੀਆਂ ਤਸਵੀਰਾਂ ਨੇ ਹੈ jalandhar ਸ਼ਹਿਰ ਤੋਂ ਜਿਹੜੇ ਰਾਤ ਲੇਟ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ। ਇੱਕ ਵਾਰ ਦੱਸ ਦੇ ਕਿ ਇਹ ਬੇਜ਼ੁਬਾਨ ਗਾਈਆਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਬੰਨ ਬੰਨ ਕੇ ਇੱਥੇ ਫੜ ਫੜ ਕੇ ਜਿਹੜਾ ਲਿਆਂਦਾ ਜਾਂਦਾ ਹੈ। ਇੱਥੇ
ਪੁਲਿਸ ਕਹਿੰਦੀ ਉਹਦਾ ਮੂੰਹ ਨਹੀਂ ਬੰਦਾ ਹੈਗਾ, ਦੇਖੋ।
ਆ ਦੇਖੋ ਨਾ, ਮੂੰਹ ਬੰਨਿਆ ਹੋਇਆ।
ਦੇਖੋ, ਦੇਖੋ।
ਪਰ ਇਸ ਚੀਜ਼ ਨੂੰ ਪੁਲਿਸ ਵੀ ਕਿਉਂ ਦਰਕਿਨਾਰ ਕਰ ਰਹੀ ਹੈ?
पुलिस कह रही है कि नहीं।
हाँ, नहीं, वो देखो ना, वो कह रही नहीं बांधा हुआ, बांधा तो हुआ।
बंधा तो है ना भाजी।
ਸੋ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਨਹੀਂ ਮੂੰਹ ਬੰਨਿਆ, ਪਰ ਇਹਨਾਂ ਦੇ ਮੂੰਹ ਬੰਨੇ ਹੋਏ ਜੀ। Public update TV ਤੇ ਸਿੱਧੀਆਂ ਤਸਵੀਰਾਂ ਨੇ ਦੇਰ ਰਾਤ jalandhar ਸ਼ਹਿਰ ਦੀਆਂ। ਔਰ ਅੱਗੇ ਵੀ ਕਈ ਵਾਰ ਅਕਸਰ ਹੀ ਜਿਹੜੀਆਂ ਗੱਡੀਆਂ ਫੜੀਆਂ ਜਾਂਦੀਆਂ ਨੇ, ਕਈ ਵਾਰ ਗਾਈਆਂ ਇੱਥੇ ਫੜੀਆਂ ਗਈਆਂ, ਕਈ ਵਾਰ ਐਸੇ ਹੀ ਪਠਾਨਕੋਟ ਚੌਂਕ ਇੰਨੇ ਇੰਨੇ ਹੰਗਾਮੇ ਹੋਏ ਆ। ਔਰ ਅੱਜ ਆ ਦੇਖੋ ਅੱਖਾਂ 'ਚ ਅਥਰੂ ਆ ਰਹੇ ਜੀ ਇਹਨਾਂ ਦੇ, ਅੱਖਾਂ 'ਚੋਂ ਅਥਰੂ ਆ ਰਹੇ ਆ ਬੇਜ਼ੁਬਾਨਾਂ ਦੇ ਵਿਚਾਰਿਆਂ ਦੇ। ਬੰਨ ਬੰਨ ਕੇ ਜਿਹੜਾ ਇਹਨਾਂ ਨੂੰ ਲੈ ਕੇ ਆਉਂਦੇ ਨੇ ਔਰ ਇੱਥੇ ਲਿਜਾ ਕੇ ਪਤਾ ਨਹੀਂ ਕਿੱਥੇ ਇਹਨਾਂ ਨੂੰ ਲੈ ਕੇ ਜਾਣਾ ਸੀ, ਕਿੱਥੇ ਲਿਜਾ ਕੇ ਇਹਨਾਂ ਨੂੰ ਸੁੱਟਣਾ ਸੀ। ਸੋ ਇਹਨਾਂ ਕੀ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।